ਸੁਨਹਿਰੀ ਭਵਿੱਖ ਦੇ ਲਈ ਅਮਰੀਕਾ ਗਏ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦਰਅਸਲ ਨੌਜਵਾਨ 10 ਸਾਲ ਪਹਿਲਾਂ ਅਮਰੀਕਾ ਦੇ ਵਿੱਚ ਰੋਜ਼ੀ ਰੋਟੀ ਦੇ ਲਈ ਗਿਆ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਹੋਈ ਹੈ। ਤੇ ਉਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੇ ਕਿ ਘਟਨਾ Kapurthala ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਵਾਪਰੀ ਹੈ। ਉਸ ਦਾ ਨਾਂ ਸਿਮਰਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 31 ਸਾਲ ਹੈ। ਤਕਰੀਬਨ 10 ਸਾਲ ਪਹਿਲਾਂ ਉਸ ਦੇ ਵੱਲੋਂ ਸੁਨਹਿਰੇ ਭਵਿੱਖ ਦੇ ਲਈ ਅਮਰੀਕਾ ਦਾ ਰੁਖ ਕੀਤਾ ਗਿਆ ਸੀ। ਅਮਰੀਕਾ ਦੇ ਵਿੱਚ ਉਹ ਰਹਿ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਭੈਣ ਵੀ ਅਮਰੀਕਾ ਦੇ ਵਿੱਚ ਹੀ ਰਹਿੰਦੀ ਸੀ। ਦੋਵੇਂ ਭੈਣ ਭਰਾ ਉੱਥੇ ਜਾਰਜੀਆ ਦੇ ਵਿੱਚ ਰਹਿ ਰਹੇ ਸੀਗੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਟਰੱਕ ਦਾ ਟਰਾਲਾ ਚਲਾਉਣ ਦਾ ਕੰਮ ਕਰਦਾ ਸੀਗਾ ਤੇ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਟਰਾਲਾ ਚਲਾ ਕੇ ਜਦੋਂ ਵਾਪਸ ਪਰਤ ਰਿਹਾ ਸੀ ਤੇ ਉਹ ਆਪਣੀ ਭੈਣ ਦੇ ਘਰ ਚਲਿਆ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਸ ਜਦੋਂ ਸੌਂਦਾ ਹੈ ਤਾਂ ਉਸ ਤੋਂ ਬਾਅਦ ਅਗਲੇ ਦਿਨ ਉੱਠਦਾ ਹੀ ਨਹੀਂ ਤੇ ਪਰਿਵਾਰ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਉਸ ਦੀ ਭੈਣ ਨੇ ਜਦੋਂ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਉੱਠਦਾ ਤਾਂ ਉਸ ਦੇ ਵੱਲੋਂ ਆਪਣੇ ਪਰਿਵਾਰ ਨੂੰ ਭਾਰਤ ਦੇ ਵਿੱਚ ਇਸ ਸੰਬੰਧੀ ਸੂਚਨਾ ਦਿੱਤੀ ਜਾਂਦੀ ਹੈ ਕਿ ਉਸ ਦੇ ਭਰਾ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦੀ ਫੁੱਟ-ਫੁੱਟ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ। ਤੇ ਦੱਸਦੀ ਕਿ ਪਰਿਵਾਰ ਦੇ ਵੱਲੋਂ ਉਸੇ ਮ੍ਰਿਤਕ ਦੀ ਵਾਪਸ ਭਾਰਤ ਲਿਆਉਣ ਦੀ ਗੁਹਾਰ ਲਗਾਈ ਜਾ ਰਹੀ ਹੈ ਤਾਂ ਕਿ ਜਲਦ ਤੋਂ ਜਲਦ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹੋ।
ਜਿਹਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ, ਵੱਡੇ ਬ੍ਰਦਰ ਦਾ ਬੇਟਾ ਹੈ। ਮੈਂ ਤੇ ਆਪਣੇ ਸਿਸਟਰ ਕੋਲ ਗਿਆ ਹੋਇਆ ਸੀ ਤੇ ਰਾਤ ਨੂੰ ਜੋ ਸਾਡੀ ਬੇਟੀ ਦਾ ਉੱਥੋਂ ਫੋਨ ਆਇਆ, ਉਹਨੇ ਇਹੋ ਹੀ ਕਿਹਾ ਕਿ ਮੈਂ ਡੈਡੀ ਨਾਲ ਗੱਲ, ਮੰਮੀ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਇੱਦਾਂ ਇੱਦਾਂ ਭਾਣਾ ਵਰਤ ਗਿਆ।
ਬੇਟਾ ਕੁਛ ਨਹੀਂ ਪੀਣਾ, ਪਹਿਲਾਂ ਇੱਧਰ ਨਾ ਪਾਣੀ ਦਿਓ ਲਿਆ। ਨਹੀਂ ਨਹੀਂ, ਸਾਰਿਆਂ ਨੂੰ ਪਹਿਲਾਂ ਪਾਣੀ ਦਿਓ। ਆਕੇ ਆਕੇ ਲੱਗੇ
ਹੂੰ ਹੂੰ।
ਉਹ ਰੋਂਦੀ, ਉਹਨਾਂ ਕੋਲ ਗੱਲ ਤਾਂ ਹੁੰਦੀ ਨਹੀਂ ਕਿਉਂਕਿ ਉੱਥੇ ਇਕੱਲੇ ਬੈਠੇ ਅਸੀਂ ਤੇ ਇੱਥੇ ਵਾਹਵਾ ਜੀ ਸਾਡਾ ਤਾਂ ਹੋਰ ਗੱਲ, ਉਹ ਤੇ ਇੱਥੇ ਇਕੱਲੇ
ਪਹਿਲਾਂ ਪਾਣੀ ਲਿਆ ਕੇ ਦਿਓ ਸਾਰੇ। ਇੱਥੇ ਆ ਜਾ ਬੇਟੇ, ਇੱਥੇ ਆ ਜਾ,
ਉਹੀ ਰੋਈ ਧੋਈ ਜਾਂਦੇ। ਅਸੀਂ ਰਾਤ ਦੇ 12 ਵਜੇ ਤੇ ਇੱਥੇ ਬੈਠੇ ਆ।
ਇੱਥੇ ਜਾ।
ਮਾਂ ਉਹਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ, ਮੈਂ ਤੇ ਉੱਥੋਂ ਰਾਤ 12:30 ਵਜੇ ਉੱਥੋਂ ਨਿਕਲਿਆ, ਜਿੱਥੇ ਸਿਸਟਰ ਕੋਲ ਗਿਆ ਸੀ ਉੱਥੋਂ ਨਿਕਲਿਆ, ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆ ਅਸੀਂ। ਤੇ ਆ ਕੇ ਰੱਬ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨੌਜਵਾਨਾਂ 'ਚ ਅੱਜ ਕੱਲ੍ਹ ਜਿਹੜੀਆਂ ਇੱਦਾਂ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨਾਂ ਵਾਸਤੇ ਅਸੀਂ ਇਹੋ ਹੀ ਗੱਲ ਕਹਿ ਸਕਦੇ ਹਾਂ, ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਅਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਠੋਕਰਾਂ ਖਾਣ ਥਾਂ ਥਾਂ ਦੀਆਂ।
ਹੂੰ ਹੂੰ।
ਸਰਕਾਰਾਂ ਅੱਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸਾਂਭੋ, ਇਹਨਾਂ ਨੂੰ ਨੌਕਰੀਆਂ ਦਿਓ ਤਾਂ ਜੋ ਬਾਹਰ ਦੇ ਧੱਕੇ ਨਾ ਖਾਣ। ਇਹ ਸਰਕਾਰਾਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹਾਂ, ਜਿਹੜੇ ਬੱਚੇ ਬਚਦੇ ਨੇ ਬਚਾਓ।
ਸਾਡੀ ਬੇਟੀ ਉੱਥੇ, ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮੇਰੇ ਨਾਲ, ਉਹਨੇ ਫੋਨ ਕੀਤਾ, ਫੇਰ ਸਾਨੂੰ ਪਤਾ ਲੱਗਾ।
ਹੂੰ ਹੂੰ। ਅੱਛਾ, ਕਿਹੜੇ ਸ਼ਹਿਰ 'ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ, ਕਿੱਦਾਂ ਐਕਸੀਡੈਂਟ ਹੋਇਆ ਤੁਹਾਨੂੰ?
ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ
ਹੂੰ ਹੂੰ।
ਉੱਦਾਂ ਰਹਿੰਦਾ ਸੀ, ਬੇਟੀ ਰਹਿੰਦੀ ਸਾਡੀ ਇਹ ਜੋਰਜੀਆ, ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ, ਉੱਥੇ ਆਉਂਦਾ ਜਾਂਦਾ ਸੀ।
ਜਰਜੀ। ਅੱਛਾ ਜੀ।
ਜਦੋਂ ਗੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ। ਅਤੇ ਇਹ ਗੱਡੀ ਲੈ ਕੇ ਆਇਆ। ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ, ਇਹ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ। ਇਹੀ ਕਹਿੰਦਾ, ਮੰਮੀ ਇਹ ਕਿਹੜੀ ਗੱਲ ਹੈ, ਮੈਂ ਕੱਲ੍ਹ ਨੂੰ ਉੱਥੇ ਪਹੁੰਚ ਜਾਣਾ, ਮੈਂ ਜਾ ਕੇ ਉੱਥੇ ਸੌਣਾ, ਉਹ ਤੋਂ ਪਹਿਲਾਂ ਮੈਂ ਨਹੀਂ ਬਹਿਣਾ ਹੈਗਾ। ਅਤੇ ਮੈਂ ਉਹਨੂੰ ਕਹਿਣ ਡਿਆ ਕਿ ਬੇਟਾ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਉਨੀ ਚਲਾ, ਜ਼ਿਆਦਾ ਨਹੀਂ ਚਲਾਉਣੀ। ਕਹਿੰਦਾ ਨਹੀਂ ਉਨੀ ਚਲਾਉਣੀ, ਉਹ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ। ਅਤੇ ਕੱਲ੍ਹ ਪਰਸੋਂ ਗੱਲ ਕੀਤੀ, ਕੱਲ੍ਹ ਤਾਂ ਸਾਨੂੰ ਚੇਤਾ ਵੀ ਨਹੀਂ ਕੀ ਬਣਨਾ। ਕੱਲ੍ਹ ਫਿਰ ਜੋ ਮਾਲਕ ਦੀ ਰਜ਼ਾ, ਉਹਦੀ ਰਜ਼ਾ ਦੇ ਵਿੱਚ ਜੋ ਵੀ ਹੋਇਆ।
ਕਿਹਨੇ ਦੱਸਿਆ ਤੁਹਾਨੂੰ ਉੱਥੋਂ?
ਉੱਥੋਂ ਬੇਟੀ ਨੇ ਦੱਸਿਆ ਸਾਨੂੰ।
ਠੀਕ ਹੈ।
ਹਾਂਜੀ,
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ ਗਏ ਨੂੰ?
ਉਹਨੂੰ ਹੋ ਗਏ ਨੇ ਮੇਰਾ ਖਿਆਲ 9-10 ਸਾਲ ਹੋ ਗਏ ਨੇ ਗਏ ਨੂੰ,
ਹੂੰ।
ਨਹੀਂ, ਜ਼ਿਆਦਾ ਚਿਰ ਹੋ ਗਿਆ।
ਜ਼ਿਆਦਾ ਚਿਰ ਹੋ ਗਿਆ।
2012 ਚ ਗਏ ਨੇ ਘਰੋਂ ਤੇ 13 ਦੇ ਵਿੱਚ ਫਿਰ ਬਾਹਰ, ਮੰਨ ਲਓ ਬਾਹਰ ਨਿਕਲੇ ਨੇ।
12 ਸਾਲ ਹੋ ਗਏ।
13 ਚ ਲਾ ਲਓ ਜਾਂ 14 ਚ ਲਾ ਲਓ, ਇੱਥੇ ਕੁ ਗਿਆ।
11 ਆਹੋ 11।
ਹਾਂ ਹਾਂ,
ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹੋਣੀ, ਕਿੱਦਾਂ ਦੀਆਂ ਗੱਲਾਂ ਕਰਦਾ ਸੀ ਉਹ?
ਗੱਲਾਂ ਬਹੁਤ ਵਧੀਆ ਕਰਦਾ ਸੀ, ਗੱਲਾਂ ਤਾਂ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਕੀ ਲੈਣਾ ਜੋ ਲੈਣਾ। ਉਹਨੇ ਸਾਨੂੰ ਜੋ ਲੈਣਾ ਨਾ, ਉਹਨੇ ਕਹਿਣਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ, ਜੋ ਲੈਣਾ ਤੁਸੀਂ ਲਵੋ, ਪੈਸੇ ਮੈਂ ਤੁਹਾਨੂੰ ਭੇਜਣਾ। ਉਹ ਬੇਟੀ ਕੋਲ ਰਹਿੰਦੀ ਸੀ, ਬੇਟੀ ਵੀ ਇਹੋ ਗੱਲ ਕਹਿੰਦੀ ਸੀ, ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਮੈਂ ਅੱਡੇ 'ਤੇ ਵੈਸੇ ਦੁਕਾਨ ਕਰਨਾ ਵਾ ਵੈਲਡਿੰਗ ਦੀ। ਅਤੇ ਪਰ ਹੁਣ ਜੋ ਭਾਣਾ ਮਾਲਕ ਦਾ ਉਹ ਤਾਂ ਕੋਈ ਵੀ ਨਹੀਂ ਨਾ ਉਹਨੂੰ ਮੇਟ ਸਕਦਾ।